ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੈਨੇਡਾ ਅਤੇ ਮੈਕਸੀਕੋ ਤੋਂ ਆਉਣ ਵਾਲੀਆਂ ਵਸਤਾਂ ਤੇ ਟੈਕਸ ਲਗਾਉਣ ਦੀ ਸਮਾਂ ਸੀਮਾ ਨੂੰ ਪਿੱਛੇ ਧੱਕਣ ਤੋਂ ਬਾਅਦ ਮੈਕਸੀਕੋ ਦੇ ਪੈਸੋ ਅਤੇ ਕੈਨੇਡਾ ਦੇ ਡਾਲਰ ਨੂੰ ਤੇਜ਼ੀ ਮਿਲੀ ਹੈ, ਜਿਸ ਨਾਲ ਅਮਰੀਕੀ ਨੇਤਾ ਦੀਆਂ ਦਸਤਖਤ ਨੀਤੀਆਂ ਵਿੱਚੋਂ ਤੇ ਨਿਵੇਸ਼ਕ ਦਾ ਸ਼ੱਕ ਵਧ ਗਿਆ ਹੈ। ਪੈਸੋ ਅਮਰੀਕੀ ਡਾਲਰ ਦੇ ਮੁਕਾਬਲੇ 0.9% ਤੱਕ ਮਜ਼ਬੂਤ ਹੋਇਆ, ਜਦੋਂ ਕਿ ਲੂਨੀ ਨੇ ਥੋੜ੍ਹੇ ਸਮੇਂ ਲਈ ਘਾਟੇ ਨੂੰ ਮਿਟਾ ਦਿੱਤਾ। ਟਰੰਪ ਨੇ ਕਿਹਾ ਕਿ ਮੈਕਸੀਕੋ ਤੇ ਕੈਨੇਡਾ ਤੇ ਟੈਰਿਫ 2 ਅਪ੍ਰੈਲ ਤੋਂ ਲਾਗੂ ਹੋਣਗੇ, ਜਦੋਂ ਕਿ ਇਹ ਪਿਛਲੀ ਸਮਾਂ ਸੀਮਾ 2 ਮਾਰਚ ਸੀ। ਟਰੰਪ ਭਰੋਸੇਯੋਗਤਾ ਗੁਆ ਰਹੇ ਹਨ। ਐਕਸਪੀ ਇੰਕ ਦੇ ਸਾਓ ਪਾਓਲੋ ਆਧਾਰਿਤ ਰਣਨੀਤੀਕਾਰ ਨੇ ਕਿਹਾ ਕਿ ਬਾਜ਼ਾਰ ਸ਼ਾਇਦ ਟੈਰਿਫ ਸਟੋਰੀ ਤੋਂ ਘੱਟ ਵਪਾਰ ਕਰਨਾ ਸ਼ੁਰੂ ਕਰ ਦੇਵੇਗਾ। ਟਰੰਪ ਦੇ ਇਹ ਕਹਿਣ ਤੋਂ ਬਾਅਦ ਯੂਰੋ ਵਿੱਚ ਭਾਰੀ ਗਿਰਾਵਟ ਆਈ ਹੈ। ਯੂਰਪੀਅਨ ਯੂਨੀਅਨ ਤੋਂ ਆਯਾਤ ਕੀਤੇ ਗਏ ਉਤਪਾਦ ਤੇ ਟੈਰਿਫ 25% ਹੋਵੇਗਾ, ਜੋ ਕਿ 1.5 ਅਮਰੀਕੀ ਡਾਲਰ ਤੋਂ ਥੋੜ੍ਹਾ ਜਿਹਾ ਦੂਰ ਸੀ। ਅਨਿਸ਼ਚਿਤਤਾ ਨੂੰ ਬਾਹਰ ਕੱਢਣ ਨਾਲ ਫਰਮਾਂ ਨੂੰ ਇੱਕ ਨਿਸ਼ਚਿਤ ਦ੍ਰਿਸ਼ਟੀਕੋਣ ਛੱਡ ਦਿੱਤਾ ਜਾਂਦਾ ਹੈ, ਜੋ ਸੰਭਵ ਤੌਰ ਤੇ ਨਿਵੇਸ਼ ਅਤੇ ਭਰਤੀ ਵਿੱਚ ਦੇਰੀ ਕਰੇਗਾ। ਅਗਲੇ ਮਹੀਨੇ ਕੈਨੇਡੀਅਨ ਡਾਲਰ ਵਿੱਚ ਅਸਥਿਰਤਾ ਦਾ ਇੱਕ ਮਾਪ ਪਿਛਲੇ ਹਫ਼ਤੇ ਵਿੱਚ ਲਗਾਤਾਰ ਵਧਿਆ ਹੈ, ਹਾਲਾਂਕਿ ਬੁੱਧਵਾਰ ਦੇ ਵਪਾਰ ਵਿੱਚ ਇਹ ਹੇਠਾਂ ਆ ਗਿਆ। ਇਹ ਆਮ ਅਮਰੀਕੀ ਚੋਣਾਂ ਦੌਰਾਨ ਵੇਖੇ ਗਏ ਪੱਧਰਾਂ ਨਾਲੋਂ ਕਾਫੀ ਉੱਚਾ ਹੈ। ਇਸ ਦੌਰਾਨ ਟਰੰਪ ਦੀ ਚੋਣ ਤੋਂ ਬਾਅਦ ਅਮਰੀਕੀ ਡਾਲਰ ਨੇ ਵਪਾਰੀਆਂ ਨੂੰ ਝਟਕਾ ਦਿੱਤਾ। ਬਲੂਮਬਰਗ ਡਾਲਰ ਸਟਾਕ ਇੰਡੈਕਸ ਚੋਣਾਂ ਵਾਲੇ ਦਿਨ ਅਤੇ 2024 ਦੇ ਅੰਤ ਦੇ ਵਿਚਕਾਰ 4% ਤੋਂ ਵੱਧ ਵਧਿਆ, ਕਿਉਂਕਿ ਨਿਵੇਸ਼ਕਾਂ ਦਾ ਦਾਅਵਾ ਸੀ ਕਿ ਨਵੇਂ ਟਰੰਪ ਪ੍ਰਸ਼ਾਸਨ ਦੇ ਅਧੀਨ ਭਾਰੀ ਟੈਰਿਫ ਮਹਿੰਗਾਈ ਨੂੰ ਮੁੜ ਸੁਰਜੀਤ ਕਰਨਗੇ ਅਤੇ ਅਮਰੀਕੀ ਬ੍ਰਾਂਡ ਦੇ ਉਪਜ ਨੂੰ ਵਧਾਉਣਗੇ। ਇਸ ਸਾਲ ਉਹ ਵਾਧਾ ਉਲਟ ਹੋ ਗਿਆ ਹੈ। ਸਤੰਬਰ ਤੋਂ ਬਾਅਦ 3 ਹਫ਼ਤਿਆਂ ਤੋਂ ਸਭ ਤੋਂ ਮਾੜੇ ਸਮੇਂ ਨੂੰ ਸੀਮਿਤ ਕਰਨ ਤੋਂ ਬਾਅਦ 2025 ਵਿੱਚ ਹੁਣ ਤੱਕ ਲਗਭਗ 2% ਦੀ ਗਿਰਾਵਟ ਦੇ ਨਾਲ। ਸੁਰਖੀਆਂ ਤੋਂ ਬਾਅਦ ਬੁੱਧਵਾਰ ਨੂੰ ਬਲੂਮਬਰਗ ਡਾਲਰ ਗੇਜ ਵਿੱਚ ਬਹੁਤ ਘੱਟ ਬਦਲਾਅ ਆਇਆ, ਜਿਸ ਵਿੱਚ ਗਿਰਾਵਟ ਆਈ। ਅਤੇ ਹੁਣ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਦੋਵਾਂ ਦੇਸ਼ਾਂ ਤੋਂ ਆਉਣ ਵਾਲੀਆਂ ਵਸਤਾਂ ਤੇ ਟੈਕਸ ਲਗਾਉਣ ਦੀ ਸੀਮਾ ਨੂੰ ਪਿੱਛੇ ਧੱਕਣ ਤੋਂ ਬਾਅਦ ਮੈਕਸੀਕੋ ਦੇ ਪੈਸੋ ਅਤੇ ਕੈਨੇਡਾ ਦੇ ਡਾਲਰ ਵਿੱਚ ਤੇਜ਼ੀ ਦੇਖਣ ਨੂੰ ਮਿਲੀ ਹੈ, ਜਦੋਂ ਕਿ ਲੂਨੀ ਨੇ ਥੋੜ੍ਹੇ ਸਮੇਂ ਵਿੱਚ ਘਾਟੇ ਨੂੰ ਮਿਟਾ ਦਿੱਤਾ। ਦੱਸ ਦਈਏ ਕਿ ਟਰੰਪ ਨੇ ਕਿਹਾ ਸੀ ਕਿ ਮੈਕਸੀਕੋ ਤੇ ਕੈਨੇਡਾ ਤੇ 2 ਅਪ੍ਰੈਲ ਨੂੰ ਟੈਰਿਫ ਲਾਗੂ ਕਰਨਗੇ, ਜਦੋਂ ਕਿ ਪਿਛਲੀ ਸਮਾਂ ਸੀਮਾ 2 ਮਾਰਚ ਸੀ।